ਮੁਲਾਜ਼ਮ ਮੰਗਾਂ ਲਈ ਸੰਘਰਸ਼ ਵਿੱਚ ਹਮੇਸ਼ਾ ਮੂਹਰਲੀ ਕਤਾਰ ਵਿੱਚ ਰਹਿਣ ਵਾਲੇ ਮੁਲਾਜ਼ਮ ਆਗੂ ਰਣਬੀਰ ਸਿੰਘ ਢਿੱਲੋਂ ਨਮਿਤ ਅੰਤਿਮ ਅਰਦਾਸ ਅਤੇ ਕੀਰਤਨ ਅੱਜ ਗੁਰਦੁਆਰਾ ਸ੍ਰੀ ਸਾਹਿਬਵਾੜਾ ਫੇਜ਼ 5 ਮੁਹਾਲੀ ਵਿੱਚ ਬਾਅਦ ਦੁਪਹਿਰ ਹੋ ਗਈ, ਜਿਸ ਵਿੱਚ ਪੰਜਾਬ ਭਰ ਤੋਂ ਹਜ਼ਾਰਾਂ ਆਗੂ ਨੇ ਭਾਗ ਲਿਆ। ਕਰਮਚਾਰੀ ਲਹਿਰ ਦੇ ਯੋਧੇ ਦਾ 92 ਸਾਲ ਦੀ ਉਮਰ 'ਚ ਪਿਛਲੇ ਦਿਨੀਂ ਦੇਹਾਂਤ ਹੋ ਗਿਆ ਸੀ। ਪੰਜਾਬ ਮੁਲਾਜ਼ਮ ਸੰਘਰਸ਼ ਦੇ ਮੋਢੀਆਂ ਵਿੱਚ ਸ਼ੁਮਾਰ ਰਣਬੀਰ ਸਿੰਘ ਢਿੱਲੋਂ ਦੀ ਮੁਲਾਜ਼ਮਾਂ ਦੇ ਮਸਲਿਆਂ ਤੇ ਬਹੁਤ ਪਕੜ ਸੀ। ਸਾਲ 1966 ਵਿੱਚ 6 ਮਈ ਨੂੰ ਪੰਜਾਬ ਪੱਧਰੀ ਹੜਤਾਲ ਵੇਲੇ ਉਹਨਾਂ ਨੂੰ ਡਿਫੈਂਸ ਆਫ ਇੰਡੀਆ ਰੂਲਜ਼ ਤਹਿਤ ਗ੍ਰਿਫਤਾਰ ਕਰਕੇ ਕਰਨਾਲ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ ਸੀ। ਸ੍ਰੀ ਢਿੱਲੋਂ ਨੇ ਉਹਨਾਂ ਖਿਲਾਫ DIR ਕਾਨੂੰਨ ਲਾਉਣ ਵਿਰੁੱਧ ਜੇਲ੍ਹ ਵਿੱਚ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਭੁੱਖੇ ਰਹਿਣ ਕਾਰਨ ਉਹਨਾਂ ਦੀ ਸਿਹਤ ਖਰਾਬ ਹੋ ਗਈ ਸੀ। ਸਾਲ 1965 ਤੋਂ 66 ਤੋਂ ਬਾਅਦ ਢਿੱਲੋਂ ਕਦੇ ਟਿਕ ਕੇ ਨਹੀਂ ਬੈਠੇ ਸਨ। ਉਹਨਾਂ ਮੁਲਾਜ਼ਮਾਂ ਦੀ ਲਹਿਰ ਨੂੰ ਮਜ਼ਬੂਤ ਕੀਤਾ। Punjab Subordinate Services Federation, Government Teachers Union ਨੂੰ ਜਥੇਬੰਦ ਕੀਤਾ, ਜਿਨ੍ਹਾਂ ਅਧਿਆਪਕਾਂ ਦੇ ਕੇਡਰਾਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਸ਼ਾਮਲ ਕੀਤਾ। ਹਾਲਾਂਕਿ ਰਣਬੀਰ ਸਿੰਘ ਢਿੱਲੋਂ ਦੀ ਰਹਿਨੁਮਾਈ ਹੇਠ ਪੰਜਾਬ ਸੁਬਾਰਡੀਨੇਟ ਸਰਵਿਸਿਜ਼ ਫੈਡਰੇਸ਼ਨ ਅਤੇ ਗੌਰਮਿੰਟ ਟੀਚਰਜ਼ ਯੂਨੀਅਨ ਦੇ ਲੰਮੇ ਸੰਘਰਸ਼ਾਂ ਨਾਲ ਅਨੇਕਾਂ ਨਵੀਆਂ ਮੰਗਾਂ ਮਨਵਾਈਆਂ ਗਈਆਂ ਸਨ। ਪ੍ਰਤਾਪ ਸਿੰਘ ਕੈਰੋਂ ਨੇ ਪਹਿਲੀ ਵਾਰ ਰਣਬੀਰ ਸਿੰਘ ਢਿੱਲੋਂ ਨੂੰ ਮੁਅੱਤਲ ਕੀਤਾ ਸੀ। ਇਸ ਦੌਰਾਨ ਸ੍ਰੀ ਢਿੱਲੋਂ 3 ਸਾਲ ਮੁਅੱਤਲ ਰਹੇ ਸਨ। ਕੈਰੋਂ ਤੋਂ ਬਾਅਦ ਮੁੱਖ ਮੰਤਰੀ ਬਣੇ ਰਾਮ ਕ੍ਰਿਸ਼ਨ ਨੇ ਢਿੱਲੋਂ ਨੂੰ ਬਰਖਾਸਤ ਕਰ ਦਿੱਤਾ ਸੀ। ਸ੍ਰੀ ਢਿੱਲੋਂ ਕੁੱਲ 9 ਸਾਲ ਬਰਖਾਸਤ ਰਹੇ ਸਨ। ਰਣਬੀਰ ਸਿੰਘ ਢਿੱਲੋਂ ਅੱਜ ਨਵੇਂ ਨਿਯੁਕਤ ਹੋ ਰਹੇ ਕੱਚੇ ਕਰਮਚਾਰੀਆਂ ਦੀ ਹਾਲਾਤ ਦੇਖ ਕੇ ਉਦਾਸ ਸਨ। ਉਹਨਾਂ ਦਾ ਮੰਨਣਾ ਸੀ ਕਿ ਕੱਚੇ ਮੁਲਾਜ਼ਮਾਂ ਨੂੰ 58 ਸਾਲ ਦੀ ਉਮਰ ਤੱਕ ਬੰਧੂਆ ਮਜ਼ਦੂਰ ਬਣਾ ਦਿੱਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਸੀ ਕਿ ਜਾਤ ਪਾਤ ਆਧਾਰਿਤ ਮੁਲਾਜ਼ਮ ਜਥੇਬੰਦੀਆਂ ਬਣਾਉਣਾ ਟ੍ਰੇਡ ਯੂਨੀਅਨ ਦੇ ਮੂਲ ਸਿਧਾਂਤ ਤੋਂ ਉਲਟ ਹੈ।
ਸਾਡੇ ਕੋਲ ਅਧਿਆਪਕ ਦਲ ਜੀ, ਅਧਿਆਪਕ ਦਲ ਪੰਜਾਬ ਤੋਂ ਜਸਵਿੰਦਰ ਔਲਖ ਜੀ ਉਹਨਾਂ ਦਾ ਸੰਦੂਕ ਪਹੁੰਚਿਆ ਸਾਡੇ ਕੋਲ ਸ਼ੋਕ ਸੁਨੇਹਾ। All India Secondary Teachers Federation, Himachal Pradesh Teachers Union, Punjab Government Pensioners Association Punjab, Punjab Pensioners Union AITUC, Government Teacher Union Punjab, ਪ੍ਰਧਾਨ ਸੁਖਵਿੰਦਰ ਸਿੰਘ ਚਾਹਲ ਜੀ ਉਹਨਾਂ ਵੱਲੋਂ, ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ ਪੰਜਾਬ 1406 22 ਚੰਡੀਗੜ੍ਹ, ਸਾਥੀ ਸਤੀਸ਼ ਰਾਣਾ ਜੀ। ਔਰ ਸਾਡੇ ਕੋਲ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਹੁਣਾਂ ਨੇ ਵੀ ਸ਼ੋਕ ਸੰਦੇਸ਼ ਭੇਜਿਆ ਹੈ। ਔਰ ਪੰਜਾਬ ਸਕੂਲ ਸਿੱਖਿਆ ਬੋਰਡ ਕਰਮਚਾਰੀ ਐਸੋਸੀਏਸ਼ਨ ਰਜਿਸਟਰਡ, ਪਰਮਿੰਦਰ ਸਿੰਘ ਖੰਗੂੜਾ ਜੀ ਵੱਲੋਂ, ਮੁਲਾਜ਼ਮ ਲਹਿਰ ਜਿਹੜੇ ਸਾਡੇ ਕਰਮਚਾਰੀ ਲਹਿਰ ਦੇ ਬਰਾਬਰ ਨਾਸਾ ਨਾਲ ਮੁਲਾਜ਼ਮ ਲਹਿਰ ਚਲਾਉਂਦੇ ਨੇ, ਉਹ ਸਾਥੀਆਂ ਨੇ ਸਾਨੂੰ ਸ਼ੋਕ ਸੰਦੇਸ਼ਾ ਭੇਜਿਆ ਹੈ। ਔਰ ਨਾਲ ਹੀ ਉਹਨਾਂ ਨੇ ਆਪਣੀ ਪੂਰੇ ਮੁਲਾਜ਼ਮ ਲਹਿਰ ਵਿੱਚ ਢਿੱਲੋਂ ਸਾਹਿਬ ਦੀ ਪੂਰੀ ਹਿਸਟਰੀ ਵੀ ਜਿਹੜੀ ਆ ਉਹ ਇਸ ਵਾਰੀ ਉਹਨਾਂ ਨੇ ਪਾਈ ਆ। ਆਲ ਇੰਡੀਆ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਸੰਗਰੂਰ ਔਰ ਸਾਡੇ ਬਹੁਤ ਹੀ ਜੁਝਾਰੂ ਆਗੂ ਸੁਖਚੈਨ ਸਿੰਘ ਖਹਿਰਾ ਜੀ, ਕਨਵੀਨਰ ਕਮ ਕੋਆਰਡੀਨੇਟਰ ਸਾਂਝਾ ਮੁਲਾਜ਼ਮ ਮੰਚ ਪੰਜਾਬ ਐਂਡ ਯੂਟੀ।
ਪੰਜਾਬ ਸਕੂਲ ਸਿੱਖਿਆ ਬੋਰਡ ਰਿਟਾਇਰੀਜ਼ ਐਸੋਸੀਏਸ਼ਨ ਪ੍ਰਧਾਨ ਨੇ ਅਮਰਜੀਤ ਸਿੰਘ ਧਾਰੀਵਾਲ ਜੀ। ਇਸ ਤੋਂ ਇਲਾਵਾ ਮੈਂ ਮੁਆਫੀ ਚਾਹੂੰਗਾ ਕਿਉਂਕਿ ਸਾਡਾ ਜਿਹੜਾ ਪ੍ਰੋਗਰਾਮ ਹੈ, ਉਹ ਇੱਥੇ ਜਿੰਨੇ ਵੀ ਸਾਡੇ ਪਹੁੰਚੇ ਨੇ ਸਾਥੀ, ਸਾਰੇ ਬੁਲਾਰੇ ਨੇ, ਉਹਨਾਂ ਦੇ ਮਨ 'ਚ ਬਲਬਲੇ ਨੇ ਕਿ ਉਹ ਢਿੱਲੋਂ ਸਾਹਿਬ ਉਹਨਾਂ ਨਾਲ ਜਿਹੜੇ ਉਹਨਾਂ ਨੇ ਆਪਣੇ ਪਲ ਸਾਂਝੇ ਕੀਤੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨ, ਪਰ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਅਸੀਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ ਔਰ ਮੈਂ ਉਹਨਾਂ ਤੋਂ ਮਾਫੀ ਚਾਹਾਂਗਾ, ਜਿਨ੍ਹਾਂ ਵਿੱਚ ਸਾਡੇ ਕੋਲ ਅਮਰਜੀਤ ਸਿੰਘ ਜੀ, ਐਮਸੀ ਸੇਠੀ ਸਾਹਿਬ, ਸੁੱਚਾ ਸਿੰਘ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਡੇ ਰੰਗਲੇ ਸੱਜਣ ਔਰ ਮੁਲਾਜ਼ਮਾਂ ਦੇ ਬਹੁਤ ਵੱਡੇ ਲੀਡਰ ਔਰ ਮੁਲਾਜ਼ਮਾਂ ਨੂੰ ਉਹਦੇ ਬਣਦੇ ਹੱਕ ਦਿਵਾਉਣ ਵਾਲੇ ਉਹ ਮਹਾਨ ਨੇਤਾ ਸਰਦਾਰ ਰਣਬੀਰ ਸਿੰਘ ਢਿੱਲੋਂ ਜੀ ਦੀ ਅੰਤਿਮ ਅਰਦਾਸ ਬੜੀ ਸਾਧ ਸੰਗਤ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੱਲਿਆ ਵੇ ਨਾਨਕਾ ਸੱਚੇ ਪਾਤਸ਼ਾਹ ਦੇ ਮਹਾਂਵਾਕ ਅਨੁਸਾਰ ਢਿੱਲੋਂ ਸਾਹਿਬ ਵੀ ਉਸ ਅਕਾਲ ਪੁਰਖ ਵੱਲੋਂ ਬਖਸ਼ੀ ਸਵਾਸਾਂ ਦੀ ਪੂੰਜੀ ਨੂੰ ਸਮੇਟ ਕੇ ਸੰਸਾਰ ਤੋਂ ਕੂਚ ਕਰ ਗਿਆ। ਅੱਜ ਅਸੀਂ ਸਾਰੇ ਦੋਸਤ, ਮਿੱਤਰ, ਭੈਣ ਭਰਾ, ਰਿਸ਼ਤੇਦਾਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ। ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਲੋਕ ਇਸ ਦੁਨੀਆ ਦੇ ਵਿੱਚ ਆਉਂਦੇ ਨੇ, ਕੁਝ ਲੋਕ ਦੁਨੀਆ 'ਚ ਆਉਂਦੇ ਨੇ ਔਰ ਆਪਣਾ ਸਫ਼ਰ ਤੈਅ ਕਰਕੇ ਚਲੇ ਜਾਂਦੇ ਨੇ, ਪਰ ਕਿਤੇ ਉਹਨਾਂ ਦਾ ਨਾਂ ਨਹੀਂ ਹੁੰਦਾ। ਕੁਝ ਲੋਕ ਇਸ ਦੁਨੀਆ 'ਤੇ ਜਨਮ ਲੈਂਦੇ ਨੇ, ਉਹ ਇੰਨੀ ਕੁ ਘਾਲਣਾ ਘਾਲ ਜਾਂਦੇ ਨੇ ਤੇ ਇੰਨਾ ਨਾਂ ਬਣਾ ਕੇ ਜਾਂਦੇ ਨੇ ਕਿ ਉਹਨਾਂ ਦੀ ਸੋਚ, ਉਹਨਾਂ ਦੇ ਸ਼ਬਦ, ਉਹਨਾਂ ਦੇ ਕੰਮ ਰਹਿੰਦੀ ਦੁਨੀਆ ਤੱਕ ਅਮਰ ਰਹਿੰਦੇ ਨੇ। ਉਹਨਾਂ ਵਿੱਚੋਂ ਇੱਕ ਸਰਦਾਰ ਰਣਬੀਰ ਸਿੰਘ ਢਿੱਲੋਂ ਹੈ ਕਿ ਅੱਜ ਦਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦਾ ਸ਼ਾਇਦ ਹੀ ਕੋਈ ਕੋਨਾ ਹੋਵੇ ਜਿੱਥੋਂ ਉਹਨਾਂ ਨੂੰ ਕੋਈ ਸ਼ਰਧਾ ਦੇ ਫੁੱਲ
ਜੀ ਦੀ ਹਜ਼ੂਰੀ 'ਚ ਬੈਠੀ ਹੋਈ ਸ਼ੋਕਮਈ ਸਭਾ 'ਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਮੇਰੇ ਭੈਣੋ ਤੇ ਵੀਰੋ, ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਸੀਨੀਅਰ ਸਾਥੀਆਂ ਨੇ ਢਿੱਲੋਂ ਸਾਹਿਬ ਬਾਰੇ ਆਪਣੀਆਂ ਸਾਂਝਾਂ ਜਿਹੜੀਆਂ ਵਿਅਕਤ ਕੀਤੀਆਂ ਨੇ। ਮੈਂ 1995 ਤੋਂ ਉਹਨਾਂ ਦੀ ਛਤਰ ਛਾਇਆ ਹੇਠ ਕੰਮ ਕਰ ਰਿਹਾ ਤੇ ਉਹਨਾਂ ਦੀ ਬਦੌਲਤ ਮੈਂ ਅੱਜ ਸੁਰਿੰਦਰ ਤੋਂ ਸੁਰਿੰਦਰ ਪੁਆਰੀ ਬਣ ਗਿਆ। ਸਾਥੀ ਜੀ, ਬਹੁਤ ਵਾਰੀ ਸਾਨੂੰ ਘਰ ਆਉਣ ਦਾ ਮੌਕਾ ਮਿਲਦਾ ਸੀਗਾ, ਬੜੀ ਲੰਬੀ ਉਮਰ ਭੋਗੀ ਆ। ਮੈਂ ਬਹੁਤ ਵਾਰੀ ਇਹ ਗੱਲ ਕਹਿੰਦਾ ਹੁੰਦਾ ਕਿ ਜਿਹੜੇ ਵੱਡੇ ਆਗੂ ਆ, ਉਹਨਾਂ ਦੇ ਪਿੱਛੇ ਉਹਨਾਂ ਦਾ ਪਰਿਵਾਰ ਦਾ ਵੀ ਪੂਰਾ ਹੱਥ ਹੁੰਦਾ।
ਐਡੀ ਲੰਬੀ ਉਮਰ ਜਿਹੜੀ ਆ, ਉਹਨਾਂ ਦੇ ਪਰਿਵਾਰ ਦੀ ਬਦੌਲਤ ਜਾਂ ਆਪਣੇ ਸਾਥੀਆਂ ਦੀ ਬਦੌਲਤ, ਕਿਉਂਕਿ ਅਸੀਂ ਜਦੋਂ ਘਰ ਆਏ ਆ, ਹਮੇਸ਼ਾ ਹੀ ਪਰਿਵਾਰ ਜਿਹੜਾ ਆ ਉਹਨਾਂ ਨਾਲ ਕਈ ਵਾਰੀ ਮੈਂ ਲੜਦਾ ਵੀ ਦੇਖਿਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਯਾਰ ਤੁਸੀਂ ਨਹੀਂ ਜਾਣਾ, ਹੁਣ ਤੁਹਾਡੇ ਹਾਲਾਤ ਨਹੀਂ ਹੈਗੇ ਅੱਗੇ ਬਾਹਰ ਸਫ਼ਰ ਕਰਨ ਦੇ। ਲੇਕਿਨ ਢਿੱਲੋਂ ਸਾਹਿਬ ਦ੍ਰਿੜ ਹੁੰਦੇ ਸੀਗੇ ਕਿ ਮੈਂ ਜਿਹੜਾ ਆ, ਮੇਰੀ ਖੁਰਾਕ ਆ, ਰੂਹ ਦੀ ਖੁਰਾਕ ਆ ਕਿ ਮੈਂ ਜਥੇਬੰਦੀਆਂ ਦੇ ਐਕਸ਼ਨਾਂ 'ਚ ਜਾਣਾ ਆ। ਸੋ ਅੱਜ ਵੀ ਅਸੀਂ ਬਾਬਾ ਬੋਹੜ ਦੀ ਜਿਹੜੀ ਉਹ ਪ੍ਰਾਪਤੀਆਂ ਨੇ, ਜੋ ਉਹਨਾਂ ਦਾ ਘਾਲਣਾ ਘਾਲੀਆਂ ਸਾਡੇ ਲਈ, ਉਹਨਾਂ ਲਈ ਸਾਡਾ ਸਿਰ ਝੁਕਦਾ ਆ। ਮੇਰੇ ਕੋਲ ਇਸ ਟਾਈਮ ਲਗਭਗ ਥੱਬੇ ਤੋਂ ਵੱਡਾ ਜਿਹੜਾ ਆ ਉਹ ਸਾਡੇ ਸ਼ੋਕ ਸੰਦੇਸ਼ ਆ। ਮੈਂ
ਤੇ ਆਪਣੀ ਗੱਲ ਕਹਿੰਦੇ ਕਹਿੰਦੇ ਸਰਕਾਰ ਵੱਲੋਂ ਉਹਨਾਂ ਨੇ 10-15 ਮਿੰਟ ਇੱਕ ਲੈਕਚਰਬਾਜ਼ੀ ਕੀਤੀ। ਢਿੱਲੋਂ ਸਾਹਿਬ ਨੇ ਜਦੋਂ ਬੋਲ ਕੇ ਬੰਦ ਹੋਏ ਤਾਂ ਤਾੜੀ ਮਾਰ ਕੇ ਸਵਾਗਤ ਕੀਤਾ। ਬੀਬਾ ਜੀ, ਤੁਹਾਨੂੰ ਨੌਕਰੀ ਤੋਂ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ, ਤੁਹਾਨੂੰ ਸਿਆਸਤ ਜੁਆਇਨ ਕਰ ਲੈਣੀ ਚਾਹੀਦੀ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਢਿੱਲੋਂ ਸਾਹਿਬ ਦੀ ਗੱਲ ਦਾ ਨੋਟਿਸ ਲਿਆ ਤੇ ਬੀਬਾ ਨੂੰ ਉਸ ਨੂੰ ਫਿਰ ਇੰਨੀਆਂ ਝਾੜਾਂ ਪਈਆਂ ਮੀਟਿੰਗ ਦੇ ਵਿੱਚ ਬਹੁਤ ਜ਼ਿਆਦਾ। ਇਸੇ ਤਰ੍ਹਾਂ ਹੀ ਕਦੇ ਬੈਠ ਕੇ ਮੀਟਿੰਗਾਂ ਦੇ ਵਿੱਚ ਸਾਥੀ ਸੱਜਣ ਸਿੰਘ ਨਾਲ, ਔਰ ਦੋਨੇ ਸਾਰੇ ਸਾਥੀ ਜਾਣਦੇ ਨੇ ਮੇਰੇ ਕਹਿਣ ਦੀ ਗੱਲ ਹੀ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜੇ ਆ, ਭਾਵੇਂ ਕਾਫੀ ਲੰਮਾ ਸਮਾਂ ਦੋਨੋਂ ਸਾਥੀ ਬਰਾਬਰ ਬਰਾਬਰ ਚੱਲੇ, ਵੱਖਰੇ ਵੱਖਰੇ ਚੱਲੇ, ਪਰ ਜੋ ਦਿਲੀ ਪਿਆਰ ਸੀ ਦੋਨਾਂ ਦਾ, ਮੀਟਿੰਗਾਂ 'ਚ ਤਿੱਖੇ ਬੋਲਣਾ ਤੇ ਲੜਨਾ, ਪਰ ਥੋੜੀ ਦੇਰ ਬਾਅਦ ਇਕੱਠਿਆਂ ਨੇ ਚਾਹ ਪਾਣੀ ਪੀਣਾ, ਇੱਕ ਦੂਸਰੇ ਦਾ ਸਤਿਕਾਰ ਸੀ। ਮੈਂ 17 ਸੈਕਟਰ 'ਚ ਖੜਾ ਏ, ਸੰਧੂ ਸਾਹਿਬ ਖੜੇ, ਢਿੱਲੋਂ ਸਾਹਿਬ ਖੜੇ ਤੇ ਸੱਜਣ ਸਿੰਘ ਜੀ ਖੜੇ, ਕਿਸੇ ਗੱਲ ਤੇ ਤਕਰਾਰ ਹੋ ਗਿਆ। ਮੈਂ ਉਹਨਾਂ ਤਿੰਨਾਂ ਤੋਂ ਘੱਟ ਉਮਰ ਦਾ ਸੀ, ਮੈਨੂੰ ਡਰ ਲੱਗਣ ਲੱਗ ਗਿਆ ਕਿ ਇੰਨੀ ਇੰਨੀ ਉੱਚੀ ਬੋਲ ਰਹੇ ਨੇ ਲੀਡਰ, ਕਦੇ ਬੋਲਣਗੇ ਵੀ। ਔਰ 10-15 ਮਿੰਟਾਂ ਬਾਅਦ ਉਹੀ ਲੀਡਰ ਇੱਕ ਦੂਸਰੇ ਨੂੰ ਕਹਿੰਦੇ, ਆਓ ਸਾਥੀਓ, ਆਪਾਂ ਚਾਹ ਪੀਣ ਚੱਲੀਏ। ਮੁੜ ਕੇ ਫੇਰ ਉਸੇ ਤਰ੍ਹਾਂ ਹੀ ਹੱਸ ਕੇ ਅਗਲੀ ਮੀਟਿੰਗ ਤੈਅ ਕਰਕੇ ਤੁਰ ਗਏ। ਅੱਜ ਕੱਲ੍ਹ ਸਾਡੇ ਲੀਡਰ ਨੂੰ ਕੋਈ ਓਏ ਕਹਿ ਕੇ ਬੁਲਾ ਲਵੇ, ਅਸੀਂ ਸਾਲਾਂ ਬੱਧੀ ਬੋਲਣਾ ਛੱਡ ਦਿੰਦੇ ਹਾਂ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਆਵਾਜ਼ ਨੂੰ ਆਪਣੇ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ, ਢਿੱਲੋਂ ਸਾਹਿਬ ਵਰਗੇ ਲੀਡਰ ਹਮੇਸ਼ਾ ਪੈਦਾ ਨਹੀਂ ਹੁੰਦੇ। ਇਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਸਭ ਨੂੰ ਸਿੱਖਣ ਦੀ ਲੋੜ ਹੈ ਔਰ ਸਾਂਝੇ ਤੌਰ ਤੇ ਜਦੋਜਹਿਦਾਂ ਕਰਨ ਦੀ ਲੋੜ ਹੈ। ਸਾਥੀ ਰਣਬੀਰ ਢਿੱਲੋਂ ਜੀ ਨੂੰ ਸੱਚੀ ਸ਼ਰਧਾਂਜਲੀ ਇਹੋ ਆ ਕਿ ਜੋ ਅੱਜ ਮੁਲਾਜ਼ਮ ਕਿੱਡੀ ਖੱਪਰੀ ਲਹਿਰ ਬੈਠੀ ਹੈ, ਸਰਕਾਰਾਂ ਗੱਲ ਕਰਨ ਨੂੰ ਤਿਆਰ ਨਹੀਂ, ਮੁਲਾਜ਼ਮਾਂ ਦੀ ਕੱਟ ਲੱਗ ਰਿਹਾ ਹੈ, ਵਰਕਲੋਡ ਵੱਧ ਰਿਹਾ ਹੈ, ਥੋੜੀਆਂ ਥੋੜੀਆਂ ਤਨਖਾਹਾਂ ਤੇ ਆਰਥਿਕ ਸ਼ੋਸ਼ਣ ਹੋ ਰਿਹਾ ਹੈ, ਰੈਗੂਲਰ ਭਰਤੀ ਦੀ ਬਜਾਏ ਠੇਕਾ ਪ੍ਰਣਾਲੀ ਸ਼ੁਰੂ ਹੋ ਰਹੀ ਹੈ। ਉਹ ਸਾਰੇ ਪਾਸੇ ਨੂੰ ਸਾਨੂੰ ਧਿਆਨ ਦੇਣ ਦੀ ਲੋੜ ਹੈ। ਔਰ ਢਿੱਲੋਂ ਸਾਹਿਬ ਦੇ ਹੋਰ ਵੀ ਕਈ ਸੁਪਨੇ ਸੀਗੇ ਜੋ ਅਸੀਂ ਆਖਰੀ ਸਮੇਂ ਜਦੋਂ ਉਹਨਾਂ ਨੂੰ ਮਿਲਣ ਗਏ, ਸਾਥੀ ਪਟਵਾਰੀ ਜੀ, ਸਾਥੀ ਚਾਹਲ ਜੀ, ਤੇ ਉਹਨਾਂ ਨੂੰ ਸਾਡੇ ਸਾਨੂੰ ਕਿਹਾ ਸੀ ਬੜੇ ਪਿਆਰ ਦੇ ਨਾਲ ਕਿ ਸਾਥੀਓ, ਮੇਰੀ ਉਮਰ ਬਹੁਤ ਹੋ ਗਈ ਹੈ, ਹੁਣ ਅੱਜ ਨਹੀਂ ਕੱਲ੍ਹ ਮੈਂ ਚੱਲ ਜਾਣਾ ਹੈ, ਪਰ ਤੁਹਾਡੀਆਂ ਡਿਊਟੀਆਂ ਬਣਦੀਆਂ ਨੇ ਕਿ ਤੁਸੀਂ ਆਪਣੀ ਲਹਿਰ ਨੂੰ ਤਕੜਾ ਕਰਨ ਲਈ ਆਪਣੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਕਰੰਗੜੀ ਪਾ ਕੇ ਬੁੱਕਲ 'ਚ ਲੈ ਕੇ ਚੱਲੋ, ਤਾਂ ਕਿ ਮਜ਼ਬੂਤ ਏਕਾ ਉਸਾਰ ਕੇ ਅਸੀਂ ਆਪਣੀ ਗੱਲ ਕਹਿ ਸਕੀਏ, ਮਨਵਾ ਸਕੀਏ। ਇਹੋ ਸਾਡੇ ਉਸ ਮਹਾਨ ਸਾਥੀ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਆਪਣੀ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵੱਲੋਂ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡਾ ਉਹ ਪੰਜਾਬ ਦਾ ਕੀ ਹਿੰਦੁਸਤਾਨ ਦਾ ਲੀਡਰ, ਹਿੰਦੁਸਤਾਨ ਦੇ ਲੀਡਰਾਂ ਨੇ ਕਿਹਾ ਕਿ ਵਰਲਡ ਪੱਧਰ ਦਾ ਲੀਡਰ ਸੀ ਸਾਡਾ, ਇੰਨਾ ਗਿਆਨ ਸੀ ਉਹ ਸਾਥੀ ਨੂੰ। ਉਹਦੇ ਤੁਰ ਜਾਣ ਦੇ ਨਾਲ ਪਰਿਵਾਰ ਨੂੰ ਤਾਂ ਘਾਟਾ ਪਿਆ ਹੀ ਹੈ, ਸਾਡੀ ਲਹਿਰ ਨੂੰ, ਸਮੁੱਚੀ ਮੁਲਾਜ਼ਮ ਲਹਿਰ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹੜਾ ਨੇੜੇ ਭਵਿੱਖ ਦੇ ਵਿੱਚ ਜਲਦੀ ਪੂਰਨ ਹੋਣ ਵਾਲਾ ਨਹੀਂ। ਸੋ ਇਹਨਾਂ ਸ਼ਬਦਾਂ ਨਾਲ ਮੈਂ ਸ਼ਰਧਾਂਜਲੀ ਭੇਂਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।